ਡਿਪਟੀ ਕਮਿਸ਼ਨਰ ਸੁਰਭੀ ਮਲਿਕ ਦੀ ਅਗਵਾਈ 'ਚ ਤੇਲ ਕੰਪਨੀਆਂ ਦੇ ਡਿਪੂ ਮੁਖੀਆਂ, ਸਿਵਲ ਅਤੇ ਪੁਲਿਸ ਅਧਿਕਾਰੀਆਂ ਨਾਲ ਮੀਟਿੰਗ। ਪੈਟਰੋਲ ਡੀਜ਼ਲ ਦੀ ਸਪਲਾਈ ਨੂੰ ਲੈ ਕੇ ਘਬਰਾਉਣ ਦੀ ਨਹੀਂ ਕੋਈ ਲੋੜ। ਘਬਰਾਹਟ 'ਚ ਆ ਕੇ ਪੰਪਾਂ 'ਤੇ ਨਾ ਪਾਈ ਜਾਵੇ ਭੀੜ। ਜਲਦ ਸੁਚਾਰੂ ਸਪਲਾਈ ਯਕੀਨੀ ਬਣਾਈ ਜਾਵੇਗੀ। ਡਿਪਟੀ ਕਮਿਸ਼ਨਰ ਲੁਧਿਆਣਾ ਸ੍ਰੀਮਤੀ ਸੁਰਭੀ ਮਲਿਕ ਦੀ ਅਗਵਾਈ ਹੇਠ ਤੇਲ ਕੰਪਨੀਆਂ ਦੇ ਡਿਪੂ ਮੁਖੀਆਂ, ਸਿਵਲ ਅਤੇ ਪੁਲਿਸ ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀਆਂ ਨਾਲ ਮੀਟਿੰਗ ਹੋਈ, ਜਿਸ ਵਿੱਚ ਤੇਲ ਦੀ ਸੁਚਾਰੂ ਸਪਲਾਈ ਯਕੀਨੀ ਬਣਾਉਣ ਸੰਬੰਧੀ ਵਿਚਾਰ ਵਟਾਂਦਰੇ ਕੀਤੇ ਗਏ। ਇਸ ਮੌਕੇ ਉਹਨਾਂ ਦੇ ਨਾਲ ਸੰਯੁਕਤ ਪੁਲਿਸ ਕਮਿਸ਼ਨਰ ਸੌਮਿਆ ਮਿਸ਼ਰਾ, ਵਧੀਕ ਡਿਪਟੀ ਕਮਿਸ਼ਨਰ ਗੌਤਮ ਜੈਨ, ਰੁਪਿੰਦਰਪਾਲ ਸਿੰਘ, ਵਧੀਕ ਮੁੱਖ ਪ੍ਰਸ਼ਾਸਕ ਗਲਾਡਾ ਅਮਰਜੀਤ ਬੈਂਸ ਵੀ ਮੌਜੂਦ ਸਨ। ਡਿਪਟੀ ਕਮਿਸ਼ਨਰ ਮਲਿਕ ਨੇ ਕਿਹਾ।
ਸਤਿ ਸ਼੍ਰੀ ਅਕਾਲ ਸਾਰੇ ਲੁਧਿਆਣਾ ਵਾਸੀਆਂ ਨੂੰ। ਤੁਹਾਡੇ ਰਾਹੀਂ ਮੈਂ ਲੋਕਾਂ ਨੂੰ ਆਸ਼ਵਾਸਨ ਦੇਣਾ ਚਾਹੁੰਦੀ ਹਾਂ ਕਿ ਜਿਹੜੀ ਪੈਟਰੋਲ ਡੀਲਰਸ ਐਂਡ ਟੈਂਕਰਸ ਦੀ ਦਿੱਕਤ ਆਈ ਹੋਈ ਹੈ ਤੇ ਜਿਹੜੀ ਇੱਕ ਪਰਸੀਵਡ ਸ਼ਾਰਟੇਜ ਦੀ ਗੱਲ ਚਲੀ ਹੋਈ ਹੈ, ਪੈਨਿਕ ਚੱਲਿਆ ਹੋਇਆ ਹੈ, ਮੈਂ ਲੁਧਿਆਣਾ ਵਾਸੀਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਅਸੀਂ ਪੈਨਿਕ ਬਿਲਕੁਲ ਨਾ ਕਰੀਏ। ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹਰ ਉਹ ਸਟੈਪ ਲਿਆ ਜਾ ਰਿਹਾ ਹੈ ਸੋ that ਇਸ ਤਰ੍ਹਾਂ ਦੀ ਕੋਈ essential services and supply of fuel affect ਨਾ ਹੋਵੇ। ਅਸੀਂ ਅੱਜ ਸਾਰੇ ਡੀਲਰ ਐਸੋਸੀਏਸ਼ਨਸ, ਟਰਾਂਸਪੋਰਟਰਸ ਐਟਸੈਟਰਾ ਤੇ ਨਾਲ ਪੁਲਿਸ ਪ੍ਰਸ਼ਾਸਨ ਦੇ, ਲੁਧਿਆਣਾ ਦੇ ਕਮਿਸ਼ਨਰੇਟ ਤੋਂ ਸੀਨੀਅਰ ਆਫੀਸਰ ਮੈਮ ਸੌਮਿਆ ਇੱਥੇ ਜੁਆਇੰਟ ਸੀਪੀ ਮੌਜੂਦ ਨੇ ਤੇ ਐਸਐਸਪੀਸ ਖੰਨਾ ਤੇ ਜਗਰਾਉਂ ਨਾਲ ਵੀ ਅਸੀਂ ਪੂਰਾ ਰਾਬਤਾ ਕਰ ਲਿਆ ਹੈਗਾ ਤੇ ਅਸੀਂ ਤੁਹਾਨੂੰ ਆਸ਼ਵਾਸਨ ਦੇਣਾ ਚਾਹੁੰਦੇ ਹਾਂ that full security ਦੇ ਨਾਲ ਸਾਰੇ ਪ੍ਰਬੰਧ ਜਿਹੜੇ ਹੈਗੇ ਆ ਸਾਡੇ ਡਿਪੋਜ਼ ਨਾਲ, ਜਹਾਂ ਤੱਕ ਕਿ ਦੂਜੇ ਜ਼ਿਲ੍ਹਿਆਂ ਨਾਲ ਰਾਬਤਾ ਹੈ, ਇੱਕ ਸਪਲਾਈ ਚੇਨ ਬਣਾਉਣ ਦੀ ਗੱਲ ਹੈ, ਉਹ ਸਾਰੇ ਪ੍ਰਬੰਧ ਪੁਖਤੇ ਕੀਤੇ ਜਾ ਰਹੇ ਨੇ ਤੇ ਜਲਦ ਹੀ ਜਿਹੜੀ ਇਹ ਪਰਸੀਵਡ ਸ਼ਾਰਟੇਜ ਹੈ, ਇਹਦੇ ਨਾਲ ਨਜਿੱਠਣ ਲਈ ਅਸੀਂ ਕਾਮਯਾਬ ਰਵਾਂਗੇ। ਲੋਕਾਂ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਕਿ ਕਿਸੇ ਵੀ ਰੂਮਰਸ ਨੂੰ, ਅਫਵਾਹਾਂ ਨੂੰ ਉਹ ਇੰਪੋਰਟੈਂਸ ਨਾ ਦੇਣ ਤੇ ਪੰਪਾਂ ਦੇ ਬਾਹਰ ਲਾਈਨ ਲਗਾ ਕੇ ਕੋਈ ਰੈਸ਼ਨਲਾਈਜ਼ ਕਰਕੇ ਸਪਲਾਈ ਇਸ ਤਰ੍ਹਾਂ ਸ਼ਾਰਟ ਕਰਨ ਦੀ ਕੋਈ ਲੋੜ ਨਹੀਂ ਹੈ। ਜਲਦ ਹੀ ਇਸ ਦੇ ਪੂਰੇ ਉਪਰਾਲੇ ਜਿਹੜੇ ਹੈਗੇ ਆ ਸਰਕਾਰ ਵੱਲੋਂ ਕਰਵਾਏ ਜਾਣਗੇ ਤੇ ਤੁਸੀਂ ਸੰਯਮ ਰੱਖੋ ਤੇ ਕੋਈ ਅਫਵਾਹਾਂ ਜੇਕਰ ਫੈਲਦੀਆਂ ਹੈਗੀਆਂ, ਉਹਨਾਂ ਦੇ ਨਾਲ ਤੁਸੀਂ ਪੈਨਿਕ ਨਾ ਹੋਵੋ। ਅਸੀਂ ਹਰ ਸਟਾਪ ਤੇ, ਹਰ ਸਟੈਪ ਤੇ ਤੁਹਾਡੇ ਨਾਲ ਹੈਗੇ ਤੇ ਸਮੇਂ-ਸਮੇਂ ਤੇ ਇਸ ਚੀਜ਼ ਦੇ ਉੱਤੇ ਤੁਹਾਨੂੰ ਸਾਰੇ ਅਪਡੇਟਸ ਦਿੰਦੇ ਰਵਾਂਗੇ। ਧੰਨਵਾਦ।